ਅੰਕਲ ਜੀ, ਅੱਜ ਪਹੁੰਚੇ ਹੋ, ਸਮਾਗਮ ਕਰਾਇਆ ਗਿਆ ਸੀ, ਬਹੁਤ ਮਤਲਬ ਰੰਗ ਲੱਗਿਆ ਭਰਿਆ ਪਿਆ ਹੈ। ਪਾਲ ਸਮਾਓ ਨੇ ਸਹੁੰ ਚੁੱਕੀ ਸੀ, ਅੱਜ ਜੁੱਤੀ ਵੀ ਪਾਈ ਹੈ ਪੈਰਾਂ 'ਚ, ਕਿਵੇਂ ਲੱਗਦਾ ਅੱਜ ਸਾਰਾ ਮਾਹੌਲ?
ਬੇਟਾ, ਜੇ ਮੈਂ ਸ਼ਬਦਾਂ ਦੇ ਵਿੱਚ ਕਹਾਂ ਤਾਂ ਸ਼ਾਇਦ ਮੈਂ ਕਿਉਂਕਿ ਬੜਾ ਰੂਹ ਨੂੰ ਸਕੂਨ ਦੇਣ ਵਾਲੀ ਗੱਲ ਹੈ, ਹਨਾ। ਮੈਨੂੰ ਜਦੋਂ ਮੈਂ ਇਹੋ ਜਿਹੇ ਪ੍ਰੋਗਰਾਮ ਦੇਖਦਾ ਨਾ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਹੇਤਾ ਸੀ ਮੇਰਾ ਬੇਟਾ ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ ਹੈ।
ਥੱਲੇ ਕਰੀ ਪ੍ਰੋ।
ਤਾਂ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ, ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ। ਜਿਹੜੇ ਜਿੰਨੇ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਹੈ, ਸਲਾਹੁਣਯੋਗ ਹੈ ਬਹੁਤ ਜ਼ਿਆਦਾ।
ਤਾਂ ਬਾਪੂ ਜੀ, ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ? ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ।
ਬਿਲਕੁਲ ਬੇਟਾ, ਦੇਖ, ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ, ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ।
ਆਵਾਜ਼ ਨਹੀਂ ਆਉਂਦੀ ਬਾਈ।
ਹਾਂ, ਜਿੱਥੋਂ ਤੱਕ ਮੈਂ ਕਹਾਂ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ, ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜ਼ਰੂਰ ਕੀਤਾ ਹੈ, ਕਿਉਂਕਿ ਪਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ, ਪਰ ਪਾਪੀਆਂ ਨੇ, ਦਰਿੰਦਿਆਂ ਨੇ ਜੋ ਵਹਿਸ਼ੀਪਨ ਦਿਖਾਇਆ ਹੈ, ਤਾਂ ਪਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ।
ਬਾਪੂ ਜੀ, ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ, ਲੱਖਾਂ ਲੋਕ ਤੁਹਾਨੂੰ ਸਮਝਦੇ ਨੇ।
ਸਰ ਜੀ, ਤੁਸੀਂ ਹੁਣੇ ਉਹਦਾ ਚਿੰਤਾ ਜ਼ਾਹਰ ਕਰ ਚੁੱਕੇ ਹੋ ਬੱਚੇ ਦੇ ਨਵੇਂ ਵਿੱਚ ਭਵਿੱਖ ਨੂੰ ਲੈ ਕੇ। ਕੀ ਤੁਸੀਂ ਉਹਨਾਂ ਦਾ ਭਵਿੱਖ ਸੇਵ ਕਰਨ ਲਈ ਪੋਲਿਟਿਕਸ ਜਾ ਸਕਦੇ ਹੋ?
ਮਤਲਬ ਭਵਿੱਖ?
ਨਵੇਂ ਛੋਟੇ ਬੱਚੇ ਦੇ ਭਵਿੱਖ ਨੂੰ ਲੈ ਕੇ ਤੁਸੀਂ
ਲੱਖਾਂ ਲੋਕ ਤੁਹਾਡੇ ਤੋਂ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ। ਸਿੱਧੂ ਦੀ ਬੜੀ ਸੁਪਨਾ ਸੀਗਾ ਇਹ ਕਿ ਮਾਨਸੇ ਜ਼ਿਲ੍ਹੇ ਲਈ ਕੁਝ ਕਰਨਾ। ਤੁਸੀਂ ਚੋਣਾਂ 'ਚ ਜਾਓਗੇ?
ਦੇਖੋ ਬੇਟਾ, ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ, ਹਨਾ, ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ ਅੱਛੀਆਂ ਗੱਲਾਂ ਨੇ ਤਾਂ ਜ਼ਿਆਦਾ ਤੌਰ ਤੇ ਉਹ ਪਰਿਵਾਰ ਚੋਂ ਹੀ ਆਈਆਂ ਨੇ, ਹਨਾ। ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਚਾਹੁੰਦਾ ਸੀ, ਭ੍ਰਿਸ਼ਟਾਚਾਰ ਰਹਿਤ, ਮਤਲਬ ਉਹ ਮਹਿਸੂਸ ਕਰਦਾ ਸੀ, ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ 'ਚ ਹੋਈ ਸੀ। ਉਹ ਇਹ ਗੱਲਾਂ ਦਿਲ ਦੇ ਨੇੜੋਂ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ਧੱਬਾ ਹੈ ਸਾਡੇ ਇਲਾਕੇ ਦੇ ਉੱਤੇ। ਤਾਂ ਉਹ ਇੱਕ ਐਜੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ 'ਚ, ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ 'ਚ ਬਹੁਤ ਜ਼ਿਆਦਾ ਸੁਧਾਰ ਕਰੂੰਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਂਦਾ ਤਾਂ। ਤਾਂ ਹੁਣ ਤਾਂ ਉਹਨੇ ਇੱਥੋਂ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ, ਪਰੰਤੂ ਮੈਂ ਜਿਹੜੇ ਆ ਕੰਮ ਨੇ, ਜਿਵੇਂ ਇੱਕ ਬਹੁਤ ਵੱਡਾ ਹਸਪਤਾਲ ਹੈ, ਬਹੁਤ ਵੱਡੀ ਯੂਨੀਵਰਸਿਟੀ, ਇਸ ਰਸਤੇ ਤੋਂ ਤੁਰਿਆ ਹੋਇਆ ਸੀਗਾ।
ਛੋਟੇ ਸ਼ੁਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ?
ਸੁਪਨੇ ਬੇਟਾ ਇਹੀ ਹੈ, ਦੇਖ, ਪਹਿਲਾਂ ਤਾਂ ਹਾਲੇ ਉਹ ਬਚਪਨ ਹੈ, ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ, ਉਹਦੀ ਤਾਲੀਮ ਹੈ, ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਪਰਮਾਤਮਾ, ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਐਕਸਪੈਕਟ ਕਰਦੇ ਹੋ ਵੀ ਉਹ ਸਿੰਗਰ ਹੀ ਬਣੇਗਾ, ਹਨਾ, ਇਹ ਹਲੇ ਭਵਿੱਖ ਦੇ ਗਰਭ ਚ ਨੇ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਮਾਜ ਸੇਵਾ ਵੱਲ ਜਾਂਦਾ ਹੈ ਜਾਂ ਸਿੰਗਰ ਬਣਦਾ ਹੈ।
ਆਵਾਜ਼ ਤਾਂ ਆਈ
ਇਹ ਸਮਾਂ ਆਉਣ ਦੇ ਉੱਤੇ ਕਾਫੀ ਕੁਝ ਹਲੇ ਚੇਂਜ ਹੋ।
ਸਿੱਧੂ ਮੂਸੇਵਾਲੇ ਦੇ ਗੀਤ ਹੋਣੇ ਕਈ ਅਨਰਿਕਾਰਡ ਹੋਣੇ, ਤੁਸੀਂ ਚਾਹੁੰਦੇ ਹੋ ਕਿ ਉਹ ਛੋਟਾ ਸ਼ੁਭ ਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ?
ਬਿਲਕੁਲ, ਅਸੀਂ ਤਾਂ ਕਹਿੰਦੇ ਵੀ ਉਹ ਆਪਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਸੰਭਾਲੇ, ਪਰੰਤੂ ਇਹ ਇੱਕ ਮਾਲਕ ਦੀ ਕਿਰਪਾ ਹੁੰਦੀ ਹੈ, ਹਨਾ, ਮਾਤਾ ਸਰਸਵਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ, ਪਰੰਤੂ ਇਹ ਹਲੇ ਆਪਾਂ ਕਿਆਸ ਹੀ ਲਾ ਸਕਦੇ ਹਾਂ, ਇਸ ਸਮਾਂ ਆਉਣ ਤੇ ਪਤਾ
ਇਹ ਵੀ ਬਹੁਤ ਕਿਆਸ ਲਗਾਏ ਜਾ ਰਹੇ ਨੇ, ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ, ਇਹ ਕਿੰਨੀ ਕੁ ਗੱਲ ਵਿੱਚ?
ਬੇਟਾ, ਇਲੈਕਸ਼ਨ ਬਾਰੇ
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਹੈ ਬੇਟਾ?
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਸੇਮ ਡਿੱਟੋ, ਸਾਡੇ ਚ ਮਾਪਿਆਂ ਤੇ ਜਾਣਾ ਜੀ, ਉਦਾਂ ਹੀ।
ਸਰ, ਕੱਲ ਤੁਸੀਂ ਕਾਂਗਰਸ ਹਾਈ ਕਮਾਂਡ ਨੂੰ ਮਿਲ ਰਹੇ ਹੋ ਜੀ।
ਅੰਕਲ ਜੀ।
ਨਹੀਂ, ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਣ ਦਾ।
ਜੀ, ਪਤਾ ਲੱਗਿਆ ਵੀ ਬਾਜਵਾ ਸਾਹਿਬ ਤੁਹਾਡੇ ਤੱਕ ਅਪਰੋਚ ਕਰ ਰਹੇ ਨੇ ਵੀ।
ਦੇਖੋ ਜੀ, ਤੋਂ ਮਤਲਬ ਕੋਈ ਅੱਜ ਦਾ ਨਹੀਂ, ਉਹਦਾ ਸੰਪਰਕ ਤਾਂ ਤੇ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ, ਕਾਂਗਰਸ ਨਾਲ ਹੀ ਹੈ, ਪਰੰਤੂ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ ਨਹੀਂ ਹਾਂ।
ਬਾਪੂ ਜੀ, ਹਲੇ ਤੱਕ ਕੋਈ ਕਾਂਗਰਸ ਵਾਲਿਆਂ ਨੇ ਕਿਸੇ ਨੇ ਕਿਹਾ ਕਿ ਤੁਸੀਂ ਚੋਣ ਲੜੋ ਜਾਂ ਕੁਝ ਇਹੋ ਜਿਹਾ ਕੁਝ?
ਨਹੀਂ ਇੱਦਾਂ।
ਐਕਚੁਅਲੀ ਇਹ ਸਾਡੇ
ਜੀ, ਪੋਲੀਟੀਕਲ ਵਾਲੇ ਪਾਸੇ ਨਾ ਜਾਓ, ਆਪਾਂ ਇੱਕ ਧਿਆਨ ਫੋਕਸ ਕਰੀਏ।
ਜਦੋਂ ਨਿੱਕੇ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ ਤਾਂ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ?
ਬਿਲਕੁਲ ਬੇਟਾ, ਉਹ ਤਾਂ ਆਪਣਾ ਖੂਨ ਹੈ, ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ, ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ, ਸ਼ਕਲ ਸੂਰਤ ਤੋਂ ਵੀ ਮਤਲਬ ਉਵੇਂ ਲੱਗ ਰਿਹਾ। ਔਰ ਅਸੀਂ ਤਾਂ ਉਮੀਦ ਕਰਦੇ ਹਾਂ ਵੀ ਉਹਦੇ 'ਚ ਉਹਦੇ ਵਾਲੇ ਗੁਣ ਹੀ ਹੋਣ, ਉਹ ਉਸੇ ਤਰ੍ਹਾਂ ਰਸਤਾ ਅਪਣਾਵੇ, ਉਹ ਉਸੇ ਤਰ੍ਹਾਂ ਹੀ।
ਇੱਕ ਤੁਸੀਂ
ਸਰ, ਇਲਾਕੇ